ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਪ੍ਰੋਗਰਾਮ ਜਿਹੜਾ ਹੈ ਉਹ ਉਲੀਕਿਆ ਗਿਆ ਹੈ। ਤਾਂ ਕੀ ਉਹ ਪ੍ਰੋਗਰਾਮ ਉਲੀਕੇ ਗਏ ਨੇ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਹੀ ਬੜਾ ਸੰਗਤ ਨੂੰ ਚਾਅ ਰਹਿੰਦਾ ਹੈ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ। ਜੇ ਮੈਂ ਕਹਾਂ ਕਿ ਅੰਮ੍ਰਿਤਸਰ 'ਚ ਤਾਂ ਵਿਆਹ ਵਾਲਾ ਮਾਹੌਲ ਹੁੰਦਾ, ਐਡੇ ਸੰਗਤ ਉਤਸ਼ਾਹ ਨਾਲ ਮਨਾਉਂਦੀ ਹੈ। ਇਸ ਵਾਰ ਕੀ ਕੀ ਪ੍ਰੋਗਰਾਮ ਉਲੀਕੇ ਗਏ?
ਸੋਢੀ ਸੁਲਤਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, ਜੋ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਜਿੱਥੇ ਵਿਸ਼ੇਸ਼ ਕਰਕੇ ਗੁਰਪੁਰਬ ਪ੍ਰਕਾਸ਼ ਪੁਰਬ ਮਨਾਉਂਦੀਆਂ ਨੇ, ਉੱਥੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਂਦਾ ਹੈ। ਇੱਥੇ ਦੱਸਣਾ ਵੀ ਬੜਾ ਜ਼ਰੂਰੀ ਹੈ ਕਿ ਇੰਨਾ ਕੁ ਉਤਸ਼ਾਹ ਸੰਗਤ ਦੇ ਵਿੱਚ ਹੁੰਦਾ ਹੈ ਕਿ ਤਕਰੀਬਨ ਸਵਾ ਮਹੀਨਾ ਪਹਿਲਾਂ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਗੁਰਮਤਿ ਸਮਾਗਮਾਂ ਦੀ ਲੜੀ ਆਰੰਭ ਹੋ ਜਾਂਦੀ ਹੈ। ਇਸ ਵਾਰ ਵੀ 1 ਸਤੰਬਰ ਤੋਂ ਗੁਰਮਤਿ ਸਮਾਗਮਾਂ ਦੀ ਲੜੀ ਆਰੰਭ ਹੋਈ, ਜੋ 6 ਅਕਤੂਬਰ ਤੱਕ ਲਗਾਤਾਰ ਗੁਰਮਤਿ ਸਮਾਗਮ ਜਿਹੜੇ ਨੇ ਉਹ ਸੰਗਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਗੁਰਪੁਰਬ ਦਾ ਸੁਨੇਹਾ ਦੇਣਾ ਔਰ ਸੰਗਤ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਔਰ ਵੱਖ-ਵੱਖ ਵਿਸ਼ਿਆਂ ਦੇ ਉੱਤੇ ਕਥਾ ਵਿਚਾਰਾਂ ਕਰਨੀਆਂ, kirtan ਹੋਣਾ ਔਰ ਸੰਗਤ ਵੀ ਬੜੇ ਉਤਸ਼ਾਹ ਦੇ ਨਾਲ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਜੁੜਦੀ ਹੈ। ਤੇ ਜਿਹੜਾ ਗੁਰਪੁਰਬ ਹੈ ਇਹ ਬਹੁਤ ਸ਼ਰਧਾ ਔਰ ਸਤਿਕਾਰ ਦੇ ਸਹਿਤ ਜਿਹੜਾ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਸੰਗਤਾਂ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਆਸਥਾ ਰੱਖਦੀਆਂ ਨੇ, ਉਹਨਾਂ ਨੂੰ ਇੱਕ ਚਾਅ ਹੁੰਦਾ ਹੈ ਕਿ ਕਦੋਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆਵੇ ਤੇ ਕਦੋਂ ਅਸੀਂ ਜਾ ਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਦਰਸ਼ਨ ਦੀਦਾਰੇ ਕਰੀਏ।
ਸਭ ਪ੍ਰੋਗਰਾਮ ਕੀ ਕੀ ਉਲੀਕੇ ਗਏ ਹੈ? ਕਿਉਂਕਿ ਨਗਰ kirtan ਜਾਂ ਜਲੂਸ ਸਜਾਏ ਜਾਣੇ, ਆਤਿਸ਼ਬਾਜ਼ੀ, ਦੀਪਮਾਲਾ, ਸੰਗਤ ਦਾ ਬੜਾ ਧਿਆਨ ਹੁੰਦਾ ਹੈ, ਬੜੀ ਤਾਂਘ ਹੁੰਦੀ ਸੰਗਤ ਨੂੰ ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਜਾਣ ਤੇ ਸਾਰੇ ਸਮਾਗਮਾਂ 'ਚ ਸ਼ਮੂਲੀਅਤ ਕੀਤੀ ਜਾਵੇ।
ਇੱਥੇ ਇੱਕ ਗੱਲ ਦੱਸਣੀ ਮੋਂਗਾ ਜੀ ਬੜੀ ਵਿਸ਼ੇਸ਼ ਕਰਕੇ ਸੰਗਤ ਵਾਸਤੇ ਜ਼ਰੂਰੀ ਹੈ ਕਿ ਜਿਵੇਂ ਪਹਿਲਾਂ ਮੈਂ ਦੱਸ ਚੁੱਕਾ ਹਾਂ ਕਿ ਤਕਰੀਬਨ ਸਵਾ ਮਹੀਨਾ ਪਹਿਲਾਂ ਗੁਰਮਤਿ ਸਮਾਗਮਾਂ ਦੀ ਲੜੀ ਆਰੰਭ ਕਰ ਦਿੱਤੀ ਜਾਂਦੀ ਹੈ। ਜਿਵੇਂ ਇਸ ਵਾਰ 1 ਸਤੰਬਰ ਤੋਂ ਲੜੀ ਆਰੰਭ ਹੋਈ, 6 ਅਕਤੂਬਰ ਤੱਕ ਚੱਲਣੀ ਹੈ। ਔਰ 6 ਅਕਤੂਬਰ ਨੂੰ ਪਹਿਲਾਂ ਇੱਕ ਦਿਨ ਰਾਗ ਦਰਬਾਰ ਹੁੰਦਾ ਸੀ ਔਰ ਇਸ ਵਾਰ ਤੋਂ ਵੈਸੇ 2 ਦਿਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਇੱਕ ਦਿਨ ਰਾਗ ਦਰਬਾਰ ਤੇ ਇੱਕ ਦਿਨ ਪੜਤਾਲ ਗਾਇਨ।
6 ਤੇ 7।
ਹਾਂ, 6 ਅਤੇ 7 ਅਕਤੂਬਰ ਨੂੰ ਜਿਹੜਾ ਰਾਗ ਦਰਬਾਰਾਂ ਦਾ ਜਿਹੜਾ ਆਯੋਜਨ ਹੈ ਮੰਜੀ ਸਾਹਿਬ ਦੀਵਾਨ ਹਾਲ ਵਿਖੇ, ਜੋ gurdwara ਮੰਜੀ ਸਾਹਿਬ ਦੀਵਾਨ ਹਾਲ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਹੈ, ਉੱਥੇ ਰਾਗ ਦਰਬਾਰ ਜਿਹੜੇ ਨੇ ਸ਼ਾਮ 7 ਵਜੇ ਤੋਂ ਲੈ ਕੇ ਤੇ ਰਾਤ 1 ਵਜੇ ਤੱਕ ਦੋਵੇਂ ਦਿਨ ਇਹ ਸਮਾਗਮ ਜਿਹੜੇ ਨੇ ਉਹ ਚੱਲਣੇ ਨੇ।
ਫਿਰ 7 ਤਰੀਕ ਨੂੰ ਸਵੇਰ ਦੇ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਗਰ kirtan ਦੀ ਆਰੰਭਤਾ ਕੀਤੀ ਜਾਣੀ ਹੈ। ਇੱਥੇ ਮੈਂ ਵਿਸ਼ੇਸ਼ ਕਰਕੇ ਦੱਸਣਾ ਜ਼ਰੂਰ ਚਾਹੁੰਦਾ ਕਿ ਪਹਿਲਾਂ ਰੂਟੀਨ ਵਿੱਚ ਨਗਰ kirtan ਜਿਵੇਂ ਕਿ 12 ਵਜੇ ਆਰੰਭ ਕਰਨਾ ਔਰ ਸ਼ਹਿਰ ਦੇ ਨੇੜੇ ਤੇੜੇ ਹੋ ਕੇ, ਨੇੜਲੇ ਬਾਜ਼ਾਰਾਂ ਵਿੱਚੋਂ ਹੋ ਕੇ ਸ਼ਾਮ ਨੂੰ ਤਕਰੀਬਨ 4:30 5 ਵਜੇ ਸੰਪੂਰਨਤਾ ਹੋ ਜਾਣੀ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਇੱਕ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿਸ ਦੀ ਸਾਰਿਆਂ ਨੇ ਬਹੁਤ ਸ਼ਲਾਘਾ ਕੀਤੀ ਹੈ ਕਿ ਜਿਹੜਾ ਨਗਰ kirtan ਹੈ ਉਹ ਪਲਾਜ਼ਾ, ਜਿਹੜਾ ਘੰਟਾ ਘਰ ਪਲਾਜ਼ਾ ਹੈ, ਉੱਥੋਂ ਆਰੰਭਤਾ ਕੀਤੀ ਜਾਂਦੀ ਹੈ ਔਰ ਗੁਰੂ ਸਾਹਿਬ ਦੇ ਜਿਹੜੇ ਪਾਵਨ ਸਰੂਪ ਨੇ ਉਹ ਇੱਕ ਬੱਸ ਵਿੱਚ ਪਾਲਕੀ ਸਾਹਿਬ ਦੇ ਅੰਦਰ ਪਾਲਕੀ ਬਣੀ ਹੋਈ ਹੈ, ਉਹਦੇ ਅੰਦਰ ਸੁਭਾਇਮਾਨ ਹੁੰਦੇ ਨੇ ਔਰ ਸ਼ਹਿਰ ਦੇ 12 ਦਰਵਾਜ਼ੇ ਸਾਰੇ ਸ਼ਹਿਰ ਦੀ, ਪੁਰਾਣੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਨਗਰ kirtan ਤੇ ਤਕਰੀਬਨ 12 ਘੰਟੇ ਬਾਅਦ ਆ ਕੇ ਤੇ ਵਾਪਸ ਸੰਪੰਨ ਹੁੰਦਾ। ਔਰ ਵੱਡੀ ਗੱਲ ਇਹ ਹੈ ਕਿ ਸ਼ਹਿਰ ਵਿੱਚ ਵਸਣ ਵਾਲੇ ਸਾਰੇ ਧਰਮਾਂ ਦੇ ਲੋਕ, ਚਾਹੇ ਉਹ ਸਿੱਖ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਈਸਾਈ ਹੈ, ਚਾਹੇ ਕਿਸੇ ਵੀ ਧਰਮ ਦੇ ਨਾਲ ਕੋਈ ਸੰਬੰਧ ਰੱਖਣ ਵਾਲਾ ਹੈ, ਔਰ ਸਾਰੇ ਸ਼ਹਿਰ ਦੇ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਦਾ ਜਿਹੜਾ ਨਗਰ kirtan ਹੈ ਉਹਦਾ ਬਹੁਤ ਭਰਵਾਂ ਸਵਾਗਤ ਕੀਤਾ ਜਾਂਦਾ ਹੈ।
ਸਿੰਘ ਸਾਹਿਬ, ਇਹ ਇੱਕੋ ਇੱਕ ਨਗਰ kirtan ਹੈ ਜਿਹੜਾ 12 ਦਰਵਾਜ਼ਿਆਂ ਦੇ ਬਾਹਰ-ਬਾਹਰ ਪਰਿਕਰਮਾ ਕਰਦਾ ਹੋਇਆ।
ਜੀ ਹਾਂ, ਇਹ ਬਿਲਕੁਲ ਇੱਕੋ ਇੱਕ ਨਗਰ kirtan ਹੈ ਜਿਹੜਾ 12 ਦਰਵਾਜ਼ਿਆਂ ਦੀ ਪਰਿਕਰਮਾ ਕਰਕੇ ਤੇ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸੰਪੰਨ ਹੁੰਦਾ ਹੈ, ਕਿਉਂਕਿ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਹ ਜਿਹੜੀ ਪਾਵਨ ਨਗਰੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹਨੂੰ ਵਸਾਇਆ। ਔਰ ਦੇਖੋ ਕਿ ਕਿੰਨੀ ਗੁਰੂ ਦੀ ਕਿਰਪਾ ਹੈ ਕਿ ਗੁਰੂ ਸਾਹਿਬ ਨੇ ਉਸ ਵੇਲੇ 52 ਤਰ੍ਹਾਂ ਦੇ ਜਿਹੜੇ ਕਿੱਤਾਕਾਰ ਸਨ ਉਹਨਾਂ ਨੂੰ ਲਿਆ ਕੇ ਤੇ ਸ਼ਹਿਰ ਦੇ ਵਿੱਚ ਕੋਲੋਂ ਪੈਸੇ ਖਰਚ ਕਰਕੇ ਤੇ ਉਹਨਾਂ ਨੂੰ ਵਸਾ ਕੇ ਤੇ ਕੰਮਕਾਰ ਉਹਨਾਂ ਦੇ ਚਾਲੂ ਕਰਵਾ ਕੇ ਦਿੱਤੇ। ਪਰਿਵਾਰਾਂ ਸਹਿਤ ਉਹਨਾਂ ਦਾ ਜਿਹੜਾ ਬਸੇਰਾ ਸੀ ਉਹ ਇਸ ਸ਼ਹਿਰ ਦੇ ਵਿੱਚ ਲਿਆ ਕੇ ਤੇ ਮਹਾਰਾਜ ਨੇ ਕੀਤਾ। ਔਰ ਅੱਜ ਇਹ ਜਿਹੜੀ ਪਾਵਨ ਨਗਰੀ ਹੈ, ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੈ ਕਿ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮ ਰਜਾਹੇ ਨਾਇ ਰਾਮਦਾਸ ਸਰ। ਇੱਥੋਂ ਇਹ ਸਿੱਧ ਹੁੰਦਾ ਕਿ ਇਹ ਜਿਹੜੀ ਨਗਰੀ ਹੈ ਇਹ ਉਸ ਵੇਲੇ ਇੰਨੀ ਸੰਘਣੀ ਆਬਾਦੀ ਵਿੱਚ ਵਸ ਚੁੱਕੀ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਲਿਖ ਦਿੱਤਾ ਕਿ ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ। ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਪੂਰੀ ਲੋਕਾਈ ਤੇ ਕਿ ਨਗਰੀ ਵਸਾਈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਤਾਮੀਰ ਕਰਵਾਈ। ਇਹ ਵੀ ਕਾਰਨ ਇੱਕ ਹੈ ਕਿ ਸੰਗਤ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦਾ ਬਹੁਤ ਉਤਸੁਕਤਾ ਦੇ ਨਾਲ ਇੰਤਜ਼ਾਰ ਕਰਦੀ ਹੈ ਔਰ ਗੁਰਪੁਰਬ ਬੜੀ ਸ਼ਰਧਾ ਨਾਲ ਮਨਾਉਂਦੀ ਹੈ। ਔਰ ਇਹ ਇੱਕੋ ਇੱਕ ਨਗਰ kirtan ਹੈ ਕਿ ਜਿਹੜਾ ਵਾਪਸ ਆ ਕੇ ਰਾਤ ਨੂੰ 10 ਵਜੇ ਸ਼ਹਿਰ ਦੀ ਪਰਿਕਰਮਾ ਕਰਕੇ ਆ ਕੇ ਸੰਪੰਨ ਹੁੰਦਾ। ਇਹ ਤੋਂ ਬਾਅਦ ਪਿਛਲੇ ਕੁਝ ਸਮੇਂ ਤੋਂ ਮੈਂ ਦੱਸਣਾ ਚਾਹੁੰਦਾ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਵੀ ਇੱਕ ਨਗਰ kirtan ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੁੰਦਾ। ਇਹ ਸਾਰੇ ਸ਼ਹਿਰ ਦੀ ਪਰਿਕਰਮਾ ਨਹੀਂ ਕਰਦਾ, ਲੇਕਿਨ ਅੱਧਾ ਕੁ ਸ਼ਹਿਰ ਜਿਹੜਾ ਉਹਦੀ ਵੱਖ-ਵੱਖ ਥਾਵਾਂ ਤੋਂ ਹੋ ਕੇ ਤੇ gurdwara ਸ਼ਹੀਦਗੰਜ ਸਾਹਿਬ ਜਾ ਕੇ ਸੰਪੰਨ ਹੁੰਦਾ ਹੈ ਔਰ ਬਹੁਤ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਜਿਹੜਾ ਇਹਨਾਂ ਨਗਰ ਕੀਰਤਨਾਂ ਦਾ ਜਿਹੜਾ ਉਹ ਪਾਇਆ ਜਾਂਦਾ ਹੈ।
ਸਿੰਘ ਸਾਹਿਬ, 8 ਤਰੀਕ ਦਾ ਯਾਨੀ ਕਿ ਪ੍ਰਕਾਸ਼ ਗੁਰਪੁਰਬ ਵਾਲੇ ਦਿਨ ਦੇ ਕੀ ਕੀ ਸਮਾਗਮ ਉਲੀਕੇ ਗਏ?
7 ਤਰੀਕ ਨੂੰ ਨਗਰ kirtan ਵੀ ਹੈ। ਜਿਵੇਂ ਪਹਿਲਾਂ ਮੈਂ ਦੱਸ ਚੁੱਕਾ ਕਿ 6 ਤਰੀਕ ਨੂੰ ਰਾਗ ਦਰਬਾਰ ਹੈ, 7 ਨੂੰ ਫੇਰ ਰਾਗ ਦਰਬਾਰ ਹੈ। 7 ਤਰੀਕ ਨੂੰ ਦਿਨੇ ਸਵੇਰੇ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਗਰ kirtan ਦੀ ਆਰੰਭਤਾ ਹੋ ਜਾਣੀ ਹੈ ਔਰ 8 ਤਰੀਕ ਨੂੰ ਗੁਰਪੁਰਬ ਵਾਲੇ ਦਿਨ, ਜਿਵੇਂ ਕਿ ਬਾਕੀ ਜਿਸ ਦਿਨ ਗੁਰਪੁਰਬ ਤੇ ਜਲੌ ਸਜਦੇ ਨੇ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਾਵਨ ਜਿਹੜੇ ਲਿਖੇ ਹੋਏ ਸਰੂਪ ਨੇ, ਉਹਨਾਂ ਦੇ ਪ੍ਰਕਾਸ਼, ਸੁਨਹਿਰੀ ਜਿਲਦ ਵਾਲੇ ਸਰੂਪ ਨੇ, ਉਹਨਾਂ ਦੇ ਪ੍ਰਕਾਸ਼ ਹੁੰਦੇ ਆ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੁਨਹਿਰੀ ਜਿਲਦ ਵਾਲੇ ਪਾਵਨ ਸਰੂਪ ਜਿਹੜੇ ਨੇ ਉਹਨਾਂ ਦਾ ਪ੍ਰਕਾਸ਼ ਹੋਣਾ ਔਰ 8:30 ਵਜੇ ਸਵੇਰੇ ਜਲੌ ਸਜਾਏ ਜਾਣਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਔਰ gurdwara ਬਾਬਾ ਅਟੱਲ ਰਾਏ ਸਾਹਿਬ ਜੀ ਵਿਖੇ ਬਹੁਤ ਸੁੰਦਰ ਜਿਹੜੇ ਜਲੌ ਨੇ ਉਹ ਸਜਾਏ ਜਾਂਦੇ ਆ। ਔਰ ਹਰ ਸਾਲ ਹੀ ਵਿਸ਼ੇਸ਼ ਕਰਕੇ ਸੰਗਤ ਦੇ ਵਿੱਚੋਂ ਫੁੱਲਾਂ ਦੇ ਨਾਲ ਹਰਿਮੰਦਰ ਸਾਹਿਬ ਪਰਿਕਰਮਾ ਦੀ ਔਰ ਰੇਲਵੇ ਸਟੇਸ਼ਨ ਦੀ, ਏਅਰਪੋਰਟ ਦੀ ਜਿਹੜੀ ਸਜਾਵਟ ਹੈ ਉਹ ਫੁੱਲਾਂ ਦੇ ਨਾਲ ਸੰਗਤ ਦੇ ਸਵਾਗਤ ਵਾਸਤੇ, ਸੰਗਤ ਦੇ ਦਰਸ਼ਨਾਂ ਵਾਸਤੇ ਉਹ ਵੀ ਕੀਤੀ ਜਾਂਦੀ ਹੈ।
ਅਸੀਂ ਵੇਖਿਆ ਹਰ ਸਾਲ ਹੀ ਮੁੰਬਈ ਦੀ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਦੀ ਸੀ।
ਬੜੀ ਸ਼ਰਧਾ ਦੇ ਨਾਲ ਜੀ, ਬੜੇ ਚਾਅ ਦੇ ਨਾਲ ਦੇਸ਼ਾਂ ਵਿਦੇਸ਼ਾਂ ਚੋਂ ਫੁੱਲ ਮੰਗਵਾ ਕੇ ਤੇ ਉਹ ਬੜੀ ਸੋਹਣੀ ਸਜਾਵਟ ਜਿਹੜੀ ਹੈ ਉਹ ਹਰ ਸਾਲ ਕੀਤੀ ਜਾਂਦੀ ਹੈ। ਜਲੌ ਸਜਣਾ ਤਿੰਨਾਂ ਥਾਵਾਂ ਤੇ ਦੁਪਹਿਰ ਦੇ 12 ਵਜੇ ਜਲੌ ਦੀ ਸਮਾਪਤੀ ਹੋਣੀ ਹੈ ਔਰ ਨਾਲ ਦੇ ਨਾਲ gurdwara ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸਮਾਗਮ ਵੀ ਚੱਲਦਾ ਰਹਿਣਾ। ਜਲੌ ਦੀ ਸਮਾਪਤੀ ਤੋਂ ਉਪਰੰਤ ਸ਼ਾਮ ਨੂੰ ਦੀਪਮਾਲਾ, ਸੰਗਤ ਦੀਪਮਾਲਾ ਬਹੁਤ ਵੱਡੇ ਪੱਧਰ ਤੇ ਕਰਦੀ ਹੈ ਔਰ ਰਹਿਰਾਸ ਸਾਹਿਬ ਦੇ ਪਾਠ ਤੋਂ ਉਪਰੰਤ, hukumnama ਤੋਂ ਉਪਰੰਤ ਬੜੀ ਇੱਕ ਅਲੌਕਿਕ ਮਨਮੋਹਕ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਔਰ ਉਸੇ ਹੀ ਦਿਨ 8 ਤਰੀਕ ਰਾਤ ਨੂੰ gurdwara ਮੰਜੀ ਸਾਹਿਬ ਦੀਵਾਨ ਹਾਲ ਵਿਖੇ ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ, ਉਹਨਾਂ ਨੇ kirtan ਕਰਨਾ। ਹਰ ਸਾਲ ਪਹਿਲਾਂ ਭਾਈ ਜਸਬੀਰ ਸਿੰਘ ਜੀ ਖੰਨੇ ਵਾਲੇ ਕਰਿਆ ਕਰਦੇ ਸਨ। ਇਸ ਵਾਰ ਮੈਂ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਵਾਰ ਇਹ ਜਿਹੜਾ ਸਮਾਗਮ ਹੈ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਜਾਏ gurdwara ਦੀਵਾਨ ਹਾਲ ਮੰਜੀ ਸਾਹਿਬ ਵਿਖੇ ਹੋਣਾ। ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲਿਆਂ ਨੇ kirtan ਕਰਨਾ। ਉਹ ਤੋਂ ਬਾਅਦ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਹੋਰਾਂ ਨੇ gurbani ਦੀ ਕਥਾ ਕਰਨੀ ਹੈ ਤੇ ਕਥਾ ਤੋਂ ਉਪਰੰਤ ਫਿਰ ਕਵੀ ਦਰਬਾਰ ਦੀ ਜਿਹੜੀ ਆਰੰਭਤਾ ਹੈ ਉਹ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਹੋਣੀ ਹੈ, ਜਿਹੜੀ 12 ਵਜੇ ਤੋਂ ਬਾਅਦ ਫਿਰ ਇਹਨਾਂ ਸਮਾਗਮਾਂ ਦੀ ਜਿਹੜੀ ਸਮਾਪਤੀ ਹੈ 9 ਤਰੀਕ ਨੂੰ ਤਕਰੀਬਨ ਤੜਕੇ ਇਹਨਾਂ ਸਮਾਗਮਾਂ ਦੀ ਜਿਹੜੀ ਸੰਪੂਰਨਤਾ ਹੈ ਉਹ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਅਰਦਾਸ ਕਰਕੇ ਫਿਰ ਕੀਤੀ ਜਾਣੀ ਹੈ।
ਸਿੰਘ ਸਾਹਿਬ ਜੀ, ਅਨੇਕਾਂ ਵਾਰਾਂ ਤੋਂ ਵੇਖ ਰਹੇ ਜਦੋਂ ਸੰਗਤ ਲੱਖਾਂ ਦੀ ਗਿਣਤੀ 'ਚ ਹੋ ਜਾਂਦੀ ਹੈ, ਅੰਦਾਜ਼ੇ ਮੁਤਾਬਕ 4-5 ਲੱਖ ਦੇ ਕਰੀਬ ਸ਼ਰਧਾਲੂ ਪ੍ਰਕਾਸ਼ ਗੁਰਪੁਰਬ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਦੇ ਹੈ, ਤਾਂ ਅਜਿਹੇ 'ਚ ਸੰਗਤ ਦੀ ਰਿਹਾਇਸ਼ ਇੱਕ ਬੜੀ ਵੱਡੀ ਚੁਣੌਤੀ ਬਣ ਜਾਂਦੀ ਹੈ। ਪਰ ਜਿੰਨੀ ਹੋਟਲ ਐਸੋਸੀਏਸ਼ਨ ਹੈ, ਸਰਾਵਾਂ ਦੇ ਨਾਲ ਨਾਲ ਹੋਟਲਾਂ ਵੱਲੋਂ ਵੀ ਆਪਣੇ ਪੱਧਰ ਤੇ ਇੱਕ ਇੱਕ ਦੋ ਦੋ ਕਮਰੇ ਜਿਹੜੇ ਹੈ ਉਹ ਸ਼੍ਰੋਮਣੀ ਕਮੇਟੀ ਨੂੰ ਫ੍ਰੀ ਦਿੱਤੇ ਜਾਂਦੇ ਆ।
ਹਾਂਜੀ, ਇਹ ਇੱਕ ਬੜੀ ਵਧੀਆ ਇੱਕ ਪਰੰਪਰਾ ਸ਼ੁਰੂ ਹੋਈ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਜਿੰਨੇ ਹੋਟਲ ਐਸੋਸੀਏਸ਼ਨ ਹੈ, ਕਿਉਂਕਿ ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਕਿ ਇੰਨੇ ਵੱਡੇ ਪ੍ਰਬੰਧ ਕਰਨੇ ਪ੍ਰਬੰਧਕਾਂ ਵਾਸਤੇ ਮੁਸ਼ਕਲ ਹੋ ਜਾਂਦੇ ਆ, ਕਿਉਂਕਿ ਸਰਾਵਾਂ ਇੰਨੀ ਜ਼ਿਆਦਾ ਗਿਣਤੀ 'ਚ ਨਹੀਂ ਹੈਗੀਆਂ ਕਿ ਸਾਰੀ ਸੰਗਤ ਨੂੰ ਠਹਿਰਾਓ ਕੀਤਾ ਜਾ ਸਕੇ। ਪਰ ਫਿਰ ਵੀ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਜਿੰਨੇ ਕੁ ਆਪਣੇ ਸਕੂਲ ਨੇ ਉਹ ਖਾਲੀ ਕਰਵਾਏ ਜਾਂਦੇ ਨੇ, ਭਾਈ ਗੁਰਦਾਸ ਹਾਲ ਜੀ ਜਿੰਨੇ ਕਮਰੇ ਨੇ ਜਾਂ ਕੋਈ ਹਾਲ ਹੈ ਉਹ ਖਾਲੀ ਕਰਵਾਏ ਜਾਂਦੇ ਨੇ ਕਿ ਸੰਗਤ ਜਿਹੜੀ ਹੈ ਆਰਾਮ ਨਾਲ ਠਹਿਰ ਸਕੇ। ਸੰਗਤ ਪਰਿਕਰਮਾ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਠਹਿਰਦੀ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਹੋਟਲ ਐਸੋਸੀਏਸ਼ਨ ਅੰਮ੍ਰਿਤਸਰ ਸਾਹਿਬ ਵਾਲਿਆਂ ਦਾ ਕਿ ਜਿਹੜੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਆਪਣੇ ਹੋਟਲਾਂ ਦੇ ਵਿੱਚ ਸੰਗਤ ਦੀ ਸੇਵਾ ਵਾਸਤੇ ਰਿਹਾਇਸ਼, ਖਾਣਾ ਆਦਿਕ ਜਿਹੜਾ ਉਹ ਉਹਨਾਂ ਨੂੰ ਬਿਲਕੁਲ ਸੇਵਾ ਦੇ ਵਿੱਚ ਪ੍ਰੋਵਾਈਡ ਕੀਤਾ ਜਾਂਦਾ ਹੈ। ਇਹ ਇੱਕ ਬੜਾ ਵਧੀਆ ਕਾਰਜ ਹੈ। ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਸਾਰੇ ਪ੍ਰਬੰਧਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵੀ ਸਹਿਯੋਗ ਕਰਦੀਆਂ ਨੇ, ਸੰਗਤ ਬਹੁਤ ਸਹਿਯੋਗ ਕਰਦੀ ਹੈ, ਕਿ ਸੰਗਤਾਂ ਵੀ ਇਹਨਾਂ ਸਾਰੇ ਪ੍ਰਬੰਧਾਂ ਦੇ ਵਿੱਚ ਸਹਿਯੋਗ ਕਰਨ ਤਾਂ ਕਿ ਇਹ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਇਹ ਨਿਰਵਿਘਨਤਾ ਸਹਿਤ ਸੰਪੰਨ ਹੋ ਸਕਣ।
ਇੱਕ ਅਖੀਰਲਾ ਸਵਾਲ ਹੈ ਸਿੰਘ ਸਾਹਿਬ, ਵੱਖ-ਵੱਖ ਸਮਾਗਮਾਂ ਮੌਕੇ, ਪ੍ਰਕਾਸ਼ ਗੁਰਪੁਰਬ ਮੌਕੇ ਜਾਂ ਹੋਰ ਇਤਿਹਾਸਿਕ ਦਿਹਾੜਿਆਂ ਤੇ ਪਾਕਿਸਤਾਨ ਜੱਥਾ ਜਾਂਦਾ ਹੈ, ਪਰ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਕਦੇ ਜਿਹੜਾ ਜੱਥੇ ਦੀ ਸੰਗਤ ਦੀ ਜ਼ਰੂਰ ਮੰਗ ਹੈ, ਪਰ ਸਰਕਾਰਾਂ ਵੱਲੋਂ ਉਹਨੂੰ ਪ੍ਰਵਾਨ ਨਹੀਂ ਕੀਤਾ ਗਿਆ।
ਦੇਖੋ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ ਕਿ ਜਿਹੜਾ ਗੁਰੂ ਰਾਮਦਾਸ ਜੀ ਦਾ ਪਾਵਨ ਸਥਾਨ ਹੈ, ਪ੍ਰਕਾਸ਼ ਸਥਾਨ ਹੈ, ਚੂਨਾ ਮੰਡੀ ਲਾਹੌਰ, ਜਿਨ੍ਹਾਂ ਨੇ ਦੇਖਿਆ, ਦਰਸ਼ਨ ਕੀਤੇ ਨੇ, ਉਹਨਾਂ ਨੂੰ ਪਤਾ ਹੈ। ਔਰ ਮੈਂ ਦੱਸਣਾ ਵੀ ਚਾਹੁੰਦਾ, ਮੈਂ ਦੱਸ ਤਾਂ ਬਹੁਤ ਵਾਰਾਂ ਦਰਸ਼ਨ ਕੀਤੇ ਨੇ ਕਿ ਉਹ ਬਿਲਕੁਲ ਭਾਵੇਂ ਕਿ ਉਹ ਸਰੋਵਰ ਦੇ ਅੰਦਰ ਨਹੀਂ ਬਣਿਆ ਹੋਇਆ ਸਥਾਨ, ਬਿਲਕੁਲ ਉਸ ਸਥਾਨ ਦੀ ਜਿਹੜੀ ਇਮਾਰਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਂਗ ਬਣੀ ਹੋਈ ਹੈ। ਲੇਕਿਨ ਇੱਥੇ ਥੜਾ ਨਹੀਂ ਹੈ ਵਿਚਾਲੇ ਪ੍ਰਕਾਸ਼ ਕਰਨ ਵਾਸਤੇ, ਉੱਥੇ ਥੜੇ ਦੇ ਉੱਤੇ ਗੁਰੂ ਸਾਹਿਬ ਦੇ ਸਰੂਪ ਪ੍ਰਕਾਸ਼ਮਾਨ ਨੇ। ਜਦ ਅਸੀਂ ਇਤਿਹਾਸ ਦੇ ਪਿਛੋਕੜ ਵੱਲ ਜਾਂਦੇ ਹਾਂ ਤਾਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼, ਗੁਰੂ ਰਾਮਦਾਸ ਜੀ ਮਹਾਰਾਜ ਦਾ ਬਚਪਨ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਬਚਪਨ ਦੇ ਵਿੱਚ ਹੀ ਮਾਤਾ ਜੀ ਦਾ ਅਕਾਲ ਚਲਾਣਾ ਕਰ ਜਾਣਾ, ਥੋੜ੍ਹੇ ਹੋਰ ਛੋਟੀ ਉਮਰ, ਥੋੜ੍ਹੇ ਉਮਰ ਹੁੰਦੀ ਹੈ ਗੁਰੂ ਸਾਹਿਬ ਦੀ ਤੇ ਪਿਤਾ ਜੀ ਅਕਾਲ ਚਲਾਣਾ ਕਰ ਜਾਂਦੇ ਆ। ਨਾਨੀ ਜੀ ਉੱਥੋਂ ਲੈ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਤੇ ਆਪਣੇ ਪਿੰਡ ਬਾਸਰਕੇ, ਜੋ ਕਿ ਛੇਹਰਟਾ ਸਾਹਿਬ ਦੇ ਬਿਲਕੁਲ ਨੇੜੇ ਹੈ, ਸੰਨ ਸਾਹਿਬ ਦੇ ਜਿੱਥੇ ਸਥਾਨ ਹੈ, ਉੱਥੇ ਆਉਂਦੇ ਆ। ਉਹ ਇੱਕ ਬੜੀ ਇੱਕ ਸਾਡੀ ਸੁਰਤੀ ਜਿਹੜੀ ਹੈ ਨਾ ਉੱਥੇ ਪਹੁੰਚ ਜਾਂਦੀ ਹੈ ਕਿ ਉਹ ਕਿਹੜੀ ਥਾਂ ਹੈ ਜਿੱਥੇ ਸੋਢੀ ਸੁਲਤਾਨ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਜਿਵੇਂ ਬਾਕੀ ਗੁਰਪੁਰਬਾਂ ਤੇ ਜਥਾ ਜਾਂਦਾ ਹੈ, ਸੰਗਤ ਦੀ ਬੜੀ ਵੱਡੀ ਤਾਂਘ ਹੁੰਦੀ ਹੈ, ਸੰਗਤ ਦੀ ਬੜੀ ਵੱਡੀ ਇੱਛਾ ਹੁੰਦੀ ਹੈ, ਭਾਵੇਂ ਕਿ ਦਰਸ਼ਨ ਕਰਕੇ ਆਉਂਦਾ ਜਥਾ ਇਸ ਸਥਾਨ ਦੇ, ਪਰ ਕਿੱਡਾ ਚੰਗਾ ਹੋਵੇ ਕਿ ਜੇਕਰ ਸਰਕਾਰਾਂ ਇਸ ਗੁਰਪੁਰਬ ਦੇ ਉੱਤੇ ਵੀ ਸਿੱਖ ਯਾਤਰੀ ਜਥੇ ਨੂੰ ਉੱਥੇ ਜਾਣ ਦੀ ਜਿਹੜੀ ਪਰਮਿਸ਼ਨ ਹੈ ਉਹ ਦੇਣ ਤੇ ਸੰਗਤਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਤੇ ਜਾ ਕੇ ਗੁਰਪੁਰਬ ਮਨਾ ਕੇ ਆਉਣ। ਭਾਵੇਂ ਕਿ ਸਰਕਾਰਾਂ ਜਥੇ ਭੇਜਦੀਆਂ ਨੇ, ਪਰ ਇਸ ਵਾਰ ਇੱਕ ਇਸ ਗੱਲ ਦਾ ਦੁੱਖ ਵੀ ਹੋਇਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਕੇਂਦਰ ਸਰਕਾਰ ਨੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੀ ਪਰਮਿਸ਼ਨ ਹੈ ਜਥੇ ਨੂੰ ਉਹ ਨਹੀਂ ਦਿੱਤੀ। ਭਾਵੇਂ ਕਿ ਮੈਚ ਖੇਡੇ ਜਾ ਰਹੇ ਨੇ, ਸਭ ਕੁਝ ਹੋ ਰਿਹਾ, ਲੇਕਿਨ ਇੱਕ ਯਾਤਰੀ, ਸਿੱਖ ਯਾਤਰੀ ਜਥੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਜਾਣ ਦੀ ਇਜਾਜ਼ਤ ਨਾ ਦੇਣਾ, ਇਹ ਵੀ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਇੱਕ ਬੇਇਨਸਾਫੀ ਜਿਹੜੀ ਕੀਤੀ ਗਈ ਹੈ। ਔਰ ਮੈਂ PTC channel ਦੇ ਜ਼ਰੀਏ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜਿੱਥੇ, ਕਿਉਂਕਿ ਹਰ ਸਿੱਖ ਰੋਜ਼ ਅਰਦਾਸ ਕਰਦਾ ਕਿ ਜਿਹੜੇ ਸਾਡੇ ਗੁਰਧਾਮ ਸਾਡੇ ਤੋਂ ਵਿਛੜੇ ਨੇ, ਜਿਨ੍ਹਾਂ ਤੋਂ ਸਾਨੂੰ ਵਿਛੋੜਿਆ ਗਿਆ, ਉਹਦੇ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਖਾਲਸੇ ਨੂੰ ਮਿਲੇ। ਔਰ ਇਹੀ ਸਾਡੇ ਕੋਲ ਇੱਕ ਸਾਧਨ ਹੈ ਕਿ ਵੀਜ਼ਾ ਲੈ ਕੇ ਜਾ ਕੇ ਤੇ ਅਸੀਂ ਉੱਥੇ ਦਰਸ਼ਨ ਕਰ ਸਕੀਏ। ਸਰਕਾਰ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਜਿਹੜੇ ਵੀਜ਼ੇ ਨੇ ਉਹ ਯਾਤਰਾ ਵਾਸਤੇ, ਗੁਰਪੁਰਬਾਂ ਦੇ ਦਰਸ਼ਨ ਦੀਦਾਰਿਆਂ ਵਾਸਤੇ ਉਹ ਦੇਣੇ ਚਾਹੀਦੇ ਆ ਔਰ ਕਿਤੇ ਵੀ ਐਸੀ ਪਾਬੰਦੀ ਨਹੀਂ ਲਾਉਣੀ ਚਾਹੀਦੀ। ਔਰ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਜਥਾ ਜਾਣ ਦੀ ਜਿਹੜੀ ਇਜਾਜ਼ਤ ਹੈ ਉਹ ਵੀ ਦੇਣੀ ਚਾਹੀਦੀ ਹੈ, ਤਾਂ ਕਿ ਗੁਰੂ ਸਾਹਿਬ ਦੇ ਉਸ ਸਥਾਨ ਤੇ ਜਾ ਕੇ ਸੰਗਤ ਜਿਹੜੀ ਹੈ ਸ਼ਰਧਾ ਸਤਿਕਾਰ ਭੇਟ ਕਰਕੇ ਆਵੇ ਜਿਸ ਸਥਾਨ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ।
ਪ੍ਰਕਾਸ਼ ਪੁਰਬ ਸੰਬੰਧੀ ਸੰਗਤ ਨੂੰ ਕੋਈ ਖਾਸ ਸੁਨੇਹਾ?
ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ, ਮੈਂ ਇੱਕ ਬੇਨਤੀ ਜ਼ਰੂਰ ਕਰਾਂ ਕਿ ਜਿਹੜੇ ਵੀ ਸੰਗਤ ਆਪਣੇ ਘਰ ਤੋਂ ਜਦ ਵੀ ਕਦੇ ਗੁਰੂ ਰਾਮਦਾਸ ਦੇ ਘਰ ਨੂੰ ਜਾਂ ਕਿਸੇ ਹੋਰ ਸਥਾਨ ਤੇ ਦਰਸ਼ਨ ਕਰਨ ਵਾਸਤੇ ਤੁਰਦੀ ਹੈ, ਆਪਣੇ ਘਰ ਤੋਂ ਅਰਦਾਸ ਕਰਕੇ ਤੁਰਿਆ ਕਰੀਏ ਤੇ ਰਸਤੇ ਦੇ ਵਿੱਚ ਆਉਂਦਿਆਂ ਆਉਂਦਿਆਂ gurbani ਦਾ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ, ਕਿਉਂਕਿ ਗੁਰੂ ਘਰ ਵਿੱਚ ਆਉਣਾ ਤੇ ਆਪਣੇ ਮਨ ਨੂੰ ਨੀਵਾਂ ਕਰਕੇ ਆਉਣਾ, ਆਪਣੇ ਮੱਤ ਉੱਚੀ ਕਰਕੇ ਆਉਣੀ ਹੈ, ਆਪਣੇ ਮਨ ਨੂੰ ਨੀਵਾਂ ਕਰਕੇ ਆਉਣਾ। ਕਿਉਂਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪਾਵਨ ਜੀਵਨ ਪੜ੍ਹੀਏ ਤੇ ਗੁਰੂ ਰਾਮਦਾਸ ਜੀ ਮਹਾਰਾਜ ਹਮੇਸ਼ਾ ਪਿੱਛੇ ਬੈਠਿਆ ਕਰਦੇ ਸਨ। ਜਿਵੇਂ ਕਿ gurbani ਦਾ ਸ਼ਬਦ ਵੀ ਹੈ, ਪਾਸ਼ੰ ਕਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨਹਿ, ਕਿ ਗੁਰੂ ਕਰਦਾ ਕੀ ਹੈ, ਜਿਹੜਾ ਪਿੱਛੇ ਬੈਠਦਾ ਉਹਨੂੰ ਅੱਗੇ ਲੈ ਆਉਂਦਾ। ਅਸੀਂ ਆਪਣੇ ਮਨ ਦੇ ਵਿੱਚ ਬੜਾ ਨਿਮਰ ਭਾਵ, ਬੜੀ ਸਿਆਣਪ ਦੇ ਨਾਲ, ਬੜੇ ਸਹਿਜ ਦੇ ਨਾਲ ਆਪਣੇ ਮਨ ਨੂੰ ਨੀਵਾਂ ਕਰਕੇ, ਆਪਣੇ ਮੱਤ ਨੂੰ ਉੱਚੀ ਕਰਕੇ ਤੇ ਗੁਰੂ ਰਾਮਦਾਸ ਦਾ ਜਾਪ ਕਰਦਿਆਂ ਹੋਇਆਂ, ਗੁਰੂ ਰਾਮਦਾਸ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਆਪਣੇ ਘਰ ਤੋਂ ਅਰਦਾਸ ਕਰਕੇ ਤੁਰਨਾ ਤੇ ਬੜੀ ਸ਼ਰਧਾ ਦੇ ਨਾਲ, ਕਿਉਂਕਿ ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਕਿ ਕੋਈ 5-7 ਲੱਖ ਸੰਗਤ ਜਿਹੜੀ ਹੈ ਉਸ ਦਿਨ ਆ ਕੇ ਮੱਥਾ ਟੇਕਦੀ ਹੈ। ਕਈ ਦਿਨ ਪਹਿਲਾਂ ਤੋਂ ਸੰਗਤ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਕਈ ਸੰਗਤ ਰਸ਼ ਤੋਂ ਡਰਦਿਆਂ ਹੋਇਆਂ ਪਹਿਲਾਂ ਆ ਜਾਂਦੇ ਆ ਕਿ ਅਸੀਂ ਪਹਿਲਾਂ ਮੱਥਾ ਟੇਕ ਆਈਏ ਜਾਂ ਅਸੀਂ ਬਾਅਦ 'ਚ ਜਾ ਕੇ ਮੱਥਾ ਟੇਕਾਂਗੇ। ਪਰ ਉਸ ਦਿਨ ਗੁਰਪੁਰਬ ਵਾਲੇ ਦਿਨ ਤੇ ਮਨ ਨੂੰ ਇਉਂ ਲੱਗਦਾ ਹੈ ਕਿ ਜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੰਗਤ ਦੀਆਂ ਛੱਲਾਂ ਆ ਰਹੀਆਂ ਹੋਣ। ਇੰਨੀ ਜ਼ਿਆਦਾ ਸੰਗਤ ਹੁੰਦੀ ਹੈ, ਬਾਜ਼ਾਰਾਂ ਦੇ ਵਿੱਚ ਭੀੜ ਭੜੱਕਾ, ਬਹੁਤ ਜ਼ਿਆਦਾ ਸੰਗਤ ਆਈ ਹੁੰਦੀ ਹੈ।
ਨਿਮਰ ਭਾਵ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਅੱਗੇ ਜਿੱਥੇ ਅਕਾਲ ਤਖਤ ਸਾਹਿਬ ਦਾ ਵਿਹੜਾ ਹੈ, ਉੱਥੇ ਵੱਡੀ ਗਿਣਤੀ ਸੰਗਤ ਜਿਹੜੀ ਹੈ ਲਾਈਨ 'ਚ ਖੜੀ ਹੁੰਦੀ ਹੈ ਤੇ ਸੰਗਤ ਲਾਈਨ ਵਿੱਚ ਖਲੋ ਕੇ ਜਿੰਨਾ ਹੋ ਸਕਦਾ ਆਪਣੇ ਮਨ ਅੰਦਰ ਉੱਚੀ ਉੱਚੀ ਬੋਲ ਕੇ ਨਹੀਂ, ਕਿਉਂਕਿ gurbani kirtan ਹੋ ਰਿਹਾ ਹੁੰਦਾ ਹੈ, ਆਪਣੇ ਮਨ ਅੰਦਰ ਸਿਮਰਨ ਕਰੇ ਔਰ gurbani kirtan ਜਿਹੜਾ ਉਹਨੂੰ ਸੁਣੇ, ਤਾਂ ਕਿ ਸਾਡੀ ਘੰਟਿਆਂ ਬੱਧੀ ਲਾਈਨ ਵਿੱਚ ਖੜਿਆਂ ਦੀ ਜਿਹੜੀ ਹਾਜ਼ਰੀ ਹੈ ਉਹ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਏ।
ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਦੱਸਿਆ ਕਿ 1 ਸਤੰਬਰ ਤੋਂ ਹੀ ਗੁਰਮਤਿ ਸਮਾਗਮਾਂ ਦੀ ਲੜੀ ਜਿਹੜੀ ਹੈ ਆਰੰਭ ਹੋ ਚੁੱਕੀ ਹੈ, ਤੋਂ 7 ਅਕਤੂਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੌਕਿਕ ਨਗਰ kirtan ਸਜਾਇਆ ਜਾਣਾ ਹੈ। 6 ਤੇ 7 ਦੀ ਰਾਤ ਨੂੰ gurdwara ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਗ ਦਰਬਾਰਾਂ ਦਾ ਆਯੋਜਨ ਕੀਤਾ ਜਾਣਾ ਹੈ। 8 ਅਕਤੂਬਰ ਨੂੰ ਪ੍ਰਕਾਸ਼ ਗੁਰਪੁਰਬ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ, gurdwara ਬਾਬਾ ਟਾਹਲੀ ਰਾਏ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਵਿੱਤਰ ਜਲੌ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣੇ ਔਰ ਸ਼ਾਮ ਨੂੰ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ ਲੌਕਿਕ ਨਜ਼ਾਰਾ ਵੀ ਦੇਖਣ ਨੂੰ ਮਿਲਣਾ ਹੈ। ਤਾਂ ਆਓ ਸਮੂਹ ਸੰਗਤਾਂ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ 'ਚ ਸ਼ਮੂਲੀਅਤ ਕਰੀਏ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੀਏ ਔਰ ਜਿਹੜੀ ਸੰਗਤ ਦੂਰ ਦੁਰਾਡੇ ਬੈਠੀ ਕਿਸੇ ਮਜਬੂਰੀ ਵਸ ਨਹੀਂ ਪਹੁੰਚ ਸਕੀ, ਉਹਨਾਂ ਦੇ ਲਈ ਪੀਟੀਸੀ ਦਾ ਇੱਕ ਵਿਸ਼ੇਸ਼ ਉਪਰਾਲਾ ਹੈ। ਪੀਟੀਸੀ ਨੈਟਵਰਕ ਵੱਲੋਂ ਪੀਟੀਸੀ ਨਿਊਜ਼ ਅਤੇ PTC SIMRAN ਤੇ ਇਹਨਾਂ ਸਾਰੇ ਸਮਾਗਮਾਂ ਦਾ ਲਾਈਵ ਪ੍ਰਸਾਰਣ।